ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਸੋਲਾਂ ਫਰਵਰੀ ਨੂੰ ਬਠਿੰਡਾ ਜ਼ਿਲ੍ਹੇ ਦੇ ਅੰਦਰ ਚਾਰ ਜਗ੍ਹਾ ਤੇ ਕੀਤੀਆਂ ਜਾਣਗੀਆਂ ਸੜਕਾਂ ਜਾਮ। ਅੱਜ ਬਠਿੰਡਾ ਦੇ ਟੀਚਰ ਹੋਮ ਵਿਖੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਟ੍ਰੇਡ ਯੂਨੀਅਨਾਂ ਦੇ ਆਗੂਆਂ ਵੱਲੋਂ ਕੀਤੀ ਗਈ ਮੀਟਿੰਗ। ਦੱਸ ਦਈਏ ਕਿ ਜਿੱਥੇ ਐਸਕੇਐਮ ਵੱਲੋਂ ਸੱਦਾ ਦਿੱਤਾ ਗਿਆ ਕਿ ਸੋਲਾਂ ਫਰਵਰੀ ਨੂੰ ਪੂਰੇ ਭਾਰਤ ਬੰਦ ਕੀਤਾ ਜਾਵੇਗਾ, ਉਸ ਨੂੰ ਲੈ ਕੇ ਅੱਜ ਬਠਿੰਡਾ ਦੇ ਟੀਚਰ ਹੋਮ ਵਿਖੇ ਟ੍ਰੇਡ ਯੂਨੀਅਨਾਂ ਅਤੇ ਕਿਸਾਨ ਆਗੂਆਂ ਵੱਲੋਂ ਇੱਥੇ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਬਠਿੰਡਾ ਜ਼ਿਲ੍ਹੇ ਦੇ ਅੰਦਰ ਚਾਰ ਜਗ੍ਹਾ ਦੇ ਉੱਤੇ ਸੜਕਾਂ ਉਹਨਾਂ ਵੱਲੋਂ ਸੋਲਾਂ ਫਰਵਰੀ ਨੂੰ ਜਾਮ ਕੀਤੀਆਂ ਜਾਣਗੀਆਂ, ਜਿਸ ਦੇ ਵਿੱਚ ਰਾਮਪੁਰਾ, ਮੌੜ, ਤਲਵੰਡੀ ਸਾਬੋ ਅਤੇ ਬਠਿੰਡਾ ਅਤੇ ਉਸ ਦੇ ਨਾਲ ਗਹਿਰੀ ਬੁੱਟਰ ਵਿਖੇ ਇੱਥੇ ਸੜਕ ਇਹਨਾਂ ਵੱਲੋਂ ਜਾਮ ਕੀਤੀ ਜਾਵੇਗੀ। ਇਸ ਨੂੰ ਲੈ ਕੇ ਆਗੂਆਂ ਨੇ ਕਿਹਾ ਕਿ ਉਹਨਾਂ ਵੱਲੋਂ ਵੱਖ-ਵੱਖ ਆਗੂਆਂ ਦੇ ਨਾਲ, ਸਬਜ਼ੀ ਮੰਡੀ ਦੇ ਨਾਲ ਜਾਂ ਹੋਰ ਵੀ ਆਪਣਾ ਵਪਾਰੀਆਂ ਦੇ ਨਾਲ ਮੀਟਿੰਗਾਂ ਇਸ ਤੋਂ ਪਹਿਲਾਂ ਕੀਤੀਆਂ ਜਾ ਚੁੱਕੀਆਂ ਹਨ ਅਤੇ ਪੂਰਾ ਭਾਰਤ ਉਸ ਦਿਨ ਪੂਰੇ ਤੌਰ ਤੇ ਪੂਰਨ ਤੌਰ ਤੇ ਬੰਦ ਰਹੇਗਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਮੀਟਿੰਗ?
ਮੇਰਾ ਨਾਮ ਗਗਨਦੀਪ ਹੈ ਜੀ। ਪੰਜਾਬ ਮੁਲਾਜ਼ਮ ਤੇ ਸਾਂਝਾ ਅ, ਪੈਨਸ਼ਨ ਫਰੰਟ ਦਾ ਮੈਂ ਕਨਵੀਨਰ ਆ ਸੂਬੇ ਤੇ। ਅੱਜ ਦੀ ਜਿਹੜੀ ਇਹ ਟੀਚਰ ਹੋਮ ਦੇ ਵਿੱਚ ਮੀਟਿੰਗ ਹੋਈ ਆ, ਇਸ ਇਹ ਮੀਟਿੰਗ ਜਿਹੜੀ ਹੈ ਐਸਕੇਐਮ ਵੱਲੋਂ ਰੱਖੀ ਗਈ ਸੀ। ਸੋਲਾਂ ਫਰਵਰੀ ਨੂੰ ਦੇਸ਼ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਤੇ ਸਾਰੇ ਐਸਕੇਐਮ ਵੱਲੋਂ ਸੋਲਾਂ ਫਰਵਰੀ ਦੀ ਹੜਤਾਲ ਦਾ ਜਿਹੜਾ ਉਹ ਸੱਦਾ ਦਿੱਤਾ ਗਿਆ ਸੀ। ਉਸ ਦੀ ਤਿਆਰੀ ਵਜੋਂ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਟੀਚਰ ਹੋਮ 'ਚ ਰੱਖੀ ਗਈ ਸੀ, ਜਿਹਦੇ ਵਿੱਚ ਪੂਰੇ ਜ਼ਿਲ੍ਹੇ ਦੀਆਂ ਮਜ਼ਦੂਰ, ਕਿਸਾਨ ਔਰ ਮੁਲਾਜ਼ਮ ਜਥੇਬੰਦੀਆਂ, ਪੈਨਸ਼ਨਰ ਜਥੇਬੰਦੀਆਂ ਨੇ ਭਾਗ ਲਿਆ ਔਰ ਆਏ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਰਿਆਂ ਵੱਲੋਂ ਰਲ ਕੇ ਚਾਰ ਥਾਵਾਂ ਦੇ ਉੱਤੇ ਜਿਹੜਾ ਉਹ ਚੱਕਾ ਜਾਮ ਕੀਤਾ ਜਾਣਾ ਗਿਆਰਾਂ ਤੋਂ ਚਾਰ ਵਜੇ ਤੱਕ, ਅ, ਜਿਹਦੇ ਵਿੱਚੋਂ ਮੌੜ, ਤਲਵੰਡੀ, ਗਹਿਰੀ ਬੁੱਟਰ, ਬਠਿੰਡਾ ਤੇ ਰਾਮਪੁਰਾ, ਚਾਰ ਥਾਵਾਂ ਦੇ ਉੱਤੇ ਜਿਹੜਾ ਉਹ ਫੈਸਲਾ ਹੋਇਆ ਵੀ ਅ, ਜਾਮ ਲਾਇਆ ਜਾਣਾ ਹੈ। ਇਹਨਾਂ ਥਾਵਾਂ ਦੇ ਉੱਤੇ ਆਪੋ ਆਪਣੇ ਸਾਥੀਆਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਲਾ ਦਿੱਤੀਆਂ ਗਈਆਂ ਨੇ। ਮੈਂ ਇੱਥੇ ਇੱਕ ਗੱਲ ਇਸ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਬਈ ਜਿੰਨੀਆਂ ਵੀ ਨੀਤੀਆਂ ਆਉਂਦੀਆਂ ਨੇ ਜਿਹੜੀਆਂ ਕਿਰਤੀ ਮਾਰੂ ਨੇ, ਚਾਹੇ ਉਹ ਕਿਰਤ ਕਾਨੂੰਨਾਂ ਦੀ ਗੱਲ ਹੋਵੇ, ਚਾਹੇ ਉਹ ਕਿਸਾਨਾਂ ਦੇ ਐਮਐਸਪੀ ਦੀ ਗੱਲ ਹੋਵੇ, ਚਾਹੇ ਉਹ ਜਨਤਕ ਅਦਾਰਿਆਂ ਨੂੰ ਵੇਚਣ ਦੀ ਗੱਲ ਹੋਵੇ, ਚਾਹੇ ਉਹ ਕੰਟਰੈਕਚੁਅਲ ਕਾਮਿਆਂ ਦੀ ਗੱਲ ਹੋਵੇ, ਚਾਹੇ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਦੀ ਗੱਲ ਹੋਵੇ, ਚਾਹੇ ਪੈਨਸ਼ਨਰਾਂ ਦੇ ਭੱਤਿਆਂ ਦੀ ਗੱਲ ਹੋਵੇ, ਉਹਦੀ ਜਿਹੜੀ ਜਨਮਦਾਤੀ ਆ ਉਹ ਕੇਂਦਰ ਸਰਕਾਰ ਆ ਤੇ ਰਾਜ ਸਰਕਾਰਾਂ ਵੀ ਉਹਦੀ ਪੈੜ ਦੇ ਵਿੱਚ ਪੈੜ ਰੱਖ ਰਹੀਆਂ ਨੇ, ਜਿਹਦਾ ਕਰਕੇ ਪੂਰੇ ਸਮੁੱਚੇ ਦੇਸ਼ ਦੀਆਂ ਟ੍ਰੇਡ ਯੂਨੀਅਨਾਂ, ਜ- ਅ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਇੱਕ ਮੰਚ ਦੇ ਉੱਤੇ ਇਕੱਠੀਆਂ ਹੋਈਆਂ ਨੇ ਔਰ ਇਹ ਬਹੁਤ ਵਧੀਆ ਸ਼ੁਭ ਫੈਸਲਾ ਹੈ, ਜਿਹਦੇ ਨਾਲ ਕਿਰਤੀਆਂ ਨੂੰ ਕਾਫੀ ਹੱਦ ਤੱਕ ਜਿਹੜਾ ਉਹ ਲਾਭ ਮਿਲਣਾ ਜਦੋਂ ਇਹ ਇਕੱਠੇ ਹੋ ਕੇ ਸੰਘਰਸ਼ ਕਰਨਗੇ। ਸੋ ਇਸ ਸੰਘਰਸ਼ ਦੀ ਜਿਹੜੀ ਅ, ਲਾਈਨ ਹੈ ਉਹ ਸੋਲਾਂ ਫਰਵਰੀ ਨੂੰ ਪੱਕੇ ਰੂਪ ਦੇ ਵਿੱਚ ਤੈਅ ਹੋ ਜਾਣੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਨੀਤੀਆਂ ਨੇ ਇਹਨਾਂ ਦੇ ਵਿਰੋਧ ਦੇ ਵਿੱਚ ਪੂਰਾ ਕਿਰਤੀ ਵਰਗ ਇੱਕ ਧਿਰ ਹੋ ਕੇ ਨਿਕਲਣਾ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਲਦੇਵ ਸਿੰਘ ਭਾਈ ਰੂਪਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਬਠਿੰਡਾ।
ਕੀ ਮਾਮਲਾ ਜੀ, ਮੀਟਿੰਗ ਕੀਤੀ?
ਮਾਮਲਾ ਅੱਜ ਅਸੀਂ ਸਾਰੀਆਂ ਹੀ ਤਕਰੀਬਨ ਜਥੇਬੰਦੀਆਂ ਐਸਕੇਐਮ ਦੀਆਂ, ਮੁਲਾਜ਼ਮ, ਮਜ਼ਦੂਰ ਜਿੰਨੇ ਵੀ ਹੈਗੇ ਆ ਸਾਰੇ, ਉਹ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਟੀਚਰ ਹੋਮ ਦੇ ਵਿੱਚ ਮੀਟਿੰਗ ਕੀਤੀ ਆ ਸੋਲਾਂ ਫਰਵਰੀ ਦੇ ਭਾਰਤ ਬੰਦ ਦੀਆਂ ਤਿਆਰੀਆਂ ਸੰਬੰਧੀ। ਉਹਦੇ ਵਿੱਚ ਅਸੀਂ ਸਾਰਾ ਦਿਨ ਜਿਹੜਾ ਹੈਗਾ ਉਹ ਬਾਜ਼ਾਰ ਬੰਦ ਰਹਿਣਗੇ ਛੇ ਤੋਂ ਲਾ ਕੇ ਸ਼ਾਮ ਤੱਕ। ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਜਾ ਕੇ ਹਰੇਕ ਦੁਕਾਨ ਤੇ, ਪਹਿਲਾਂ ਵੀ ਕਰਕੇ ਆਏ ਆ, ਵਪਾਰ ਮੰਡਲ ਨਾਲ ਗੱਲ ਹੋਈ ਆ, ਆੜ੍ਹਤੀਆਂ ਨਾਲ ਗੱਲ ਹੋਈ ਆ, ਸਬਜ਼ੀ ਮੰਡੀ ਵਾਲਿਆਂ ਨਾਲ ਹੋਈ ਆ, ਫਰੂਟ ਵਾਲਿਆਂ ਨਾਲ ਹੋਈ ਆ, ਰੇਹੜੀ ਫੜੀ ਵਾਲਿਆਂ ਨਾਲ ਹੋਈ ਆ। ਤਕਰੀਬਨ ਸਾਰਿਆਂ ਨਾਲ ਸਾਡੀਆਂ ਮੀਟਿੰਗਾਂ ਜਿਹੜੀਆਂ ਹੈਗੀਆਂ ਹੋ ਚੁੱਕੀਆਂ ਤੇ ਸਾਰਿਆਂ ਵੱਲੋਂ ਹਾਂ ਪੱਖੀ ਜਿਹੜਾ ਹੁੰਗਾਰਾ ਉਹ ਮਿਲਿਆ। ਤੇ ਜਿਹੜਾ ਸਾਡੀ ਅਸੈਸਮੈਂਟ ਬਣਦੀ ਹੈ, ਜਿਹੜਾ ਸਾਨੂੰ ਲੱਗਦਾ ਕਿ ਇਹ ਭਾਰਤ ਬੰਦ ਦਾ ਸੱਦਾ, ਜਿਵੇਂ ਅਸੀਂ ਦਿੱਲੀ ਤਿੰਨੇ ਖੇਤੀ ਵਿਰੋਧੀ ਕਾਨੂੰਨ ਉਹਨਾਂ ਨੂੰ ਰੱਦ ਕਰਵਾ ਕੇ ਆਏ ਸੀਗੇ, ਉਸੇ ਤਰ੍ਹਾਂ ਹੀ ਜਿਹੜਾ ਹੈਗਾ ਇਹ ਪੂਰੀ ਜਨਤਾ ਦਾ, ਕਿਰਤੀ ਲੋਕਾਂ ਦਾ ਇਹਨੂੰ ਹੁੰਗਾਰਾ ਗਾ। ਤੇ ਤੁਸੀਂ ਦੇਖੋਗੇ, ਮੀਡੀਆ ਦਿਖਾਊਗਾ ਕਿ ਚਿੜੀ ਵੀ ਨਹੀਂ ਫਰਕਣੀ ਉਸ ਦਿਨ, ਕੋਈ ਵਹੀਕਲ ਜਿਹੜਾ ਐਮਰਜੈਂਸੀ ਤੋਂ ਬਿਨਾਂ ਕੋਈ ਨਹੀਂ ਚੱਲੇਗਾ।
ਕਿੰਨੀ ਜਗ੍ਹਾ ਤੇ ਤੁਹਾਡੇ ਵੱਲੋਂ ਜਾਮ ਕੀਤਾ ਜਾਊਗਾ?
ਸਾਡੇ ਤੋਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਚਾਰ ਜਗ੍ਹਾ ਤੇ ਪਹਿਲਾਂ ਸਾਥੀ ਨੇ ਦੱਸ ਹੀ ਦਿੱਤਾ। ਬਾਕੀ ਅਸੀਂ ਪਿੰਡ-ਪਿੰਡ ਦੇ ਵਿੱਚ ਜਿਹੜੀਆਂ ਹੈਗੀਆਂ ਲਾਊਡ ਸਪੀਕਰਾਂ ਦੇ ਵਿੱਚ ਉਹ ਤਿਆਰੀਆਂ ਅੱਜ ਤੋਂ ਸ਼ੁਰੂ ਕੀਤੀਆਂ ਹੋਈਆਂ ਤੇ ਨਾਲ ਹੀ ਅਸੀਂ ਟਰੈਕਟਰ ਟਰਾਲੀਆਂ ਦੇ ਰਾਹੀਂ ਪਿੰਡਾਂ ਦੇ ਵਿੱਚੋਂ ਮਾਰਚ ਕਰਦੇ ਹੋਏ ਛੋਟੇ ਕਸਬਿਆਂ ਸ਼ਹਿਰਾਂ ਵਿੱਚ ਦੀ ਹੁੰਦੇ ਹੋਏ ਮੇਨ ਰੋਟਾਂ ਰੋਡ ਆ ਜਿਹੜੇ ਮੇਨ ਚੌਂਕ ਆ, ਉਹਨਾਂ ਦੇ ਵਿੱਚ ਆਵਾਂਗੇ।
ਅੱਗੇ ਦਾ ਵੀ ਕੋਈ ਸੰਘਰਸ਼ ਲਿਖਿਆ ਗਿਆ ਜੀ ਗੱਲ?
ਉਸ ਤੋਂ ਬਾਅਦ, ਮੀਟਿੰਗ ਤੋਂ ਬਾਅਦ ਜਦੋਂ ਐਸਕੇਐਮ ਤੇ ਸਾਰੀਆਂ ਹੀ ਟ੍ਰੇਡ ਯੂਨੀਅਨਾਂ, ਮਜ਼ਦੂਰ ਯੂਨੀਅਨਾਂ, ਮੁਲਾਜ਼ਮ ਯੂਨੀਅਨਾਂ ਜਿੰਨੀਆਂ ਇਕੱਠੀਆਂ ਹੋ ਕੇ ਇਸ ਸੋਲਾਂ ਦਾ ਨਾਲੇ ਰਿਵਿਊ ਕਰਾਂਗੇ, ਨਾਲੇ ਅਗਲੇ ਸੰਘਰਸ਼ ਦਾ ਉਹ ਐਲਾਨ ਹੋਵੇਗਾ।